ਬੀਤੀ ਰਾਤ ਨੂੰ ਤੇਜ਼ ਮੀਂਹ ਪੈਣ ਕਾਰਨ ਤਰਨਤਾਰਨ ਸ਼ਹਿਰ ਦੇ ਵਿੱਚ ਨੀਵੇਂ ਏਰੀਏ ਦੇ ਵਿੱਚ ਲੋਕਾਂ ਦੇ ਘਰ 'ਚ ਵੜਿਆ ਮੀਂਹ ਦਾ ਪਾਣੀ। ਅਤੇ ਕਈ ਘਰਾਂ ਦੀਆਂ ਛੱਤਾਂ ਬੈਠ ਜਾਣ ਕਾਰਨ ਲੋਕ ਆਪਣੇ ਘਰ ਖਾਲੀ ਕਰਕੇ ਰਿਸ਼ਤੇਦਾਰਾਂ ਦੇ ਘਰ ਵੱਲ ਜਾਣ ਲਈ ਹੋਏ ਮਜਬੂਰ।
ਇਹ ਵੀਰ, ਆ ਮੀਂਹ ਨੇ ਹੀ ਮਾਰ ਕਰਤੀ ਮਹੱਲੇ ਦਾ। ਗਲੀ ਦਾ ਪਾਣੀ ਸਾਰਾ ਸਾਡੇ ਵਿਹੜੇ 'ਚ ਹੀ ਆ ਜਾਂਦਾ, ਸਾਡੇ ਕੋਲ ਭਰਤੀ ਨਹੀਂ ਪੈਣ ਡਈ, ਨੀਵਾਂ ਵਾ। ਕੀ ਕਰੀਏ? ਮੁੰਡਿਆਂ ਦੇ ਕੋਠੇ ਡਿੱਗਣ ਨੂੰ ਤਿਆਰ ਹੋ ਗਏ, ਇੱਕ ਲੱਤ ਤੋਂ ਹੋ ਜਾ, ਉਹ ਹੈਂਡੀਕੈਪ ਆ, ਉਹਦਾ ਤੇ ਕੋਠਾ ਡਿੱਗਣ ਨੂੰ ਤਿਆਰ ਹੋ ਗਿਆ ਤੇ ਅਸੀਂ ਤੇ ਬਹਿ ਕੇ ਰਾਤ ਕੱਟੀ।
ਕਾਫੀ ਮੀਂਹ ਪੈ ਗਿਆ?
ਕਾਫੀ ਮੀਂਹ ਪੈ ਗਿਆ। ਮੀਂਹ ਨੇ ਜਿੰਨਾ ਪਾਣੀ ਸੀ ਸਾਰਾ ਸਾਡੇ ਵਿਹੜੇ 'ਚ, ਸਾਡੇ ਕੋਲ ਨਹੀਂ ਭਰਤੀ ਪੈ ਸਕਦੀ ਇੰਨੀ ਛੇਤੀ।
ਗੱਲਬਾਤ ਭਾਜੀ ਇਹ ਹੋਈ ਹੈ ਵੀ ਰਾਤ ਬਾਰਿਸ਼ ਹੋਣ ਦੇ ਕਾਰਨ ਸਾਡਾ ਕੰਧਾਂ ਦੀਆਂ ਨੀਹਾਂ ਸਾਰੀਆਂ ਬਹਿ ਗਈਆਂ ਨੇ ਤੇ ਆਹ ਸਾਰਾ ਹੀ ਜਮਰਾ ਹੋ ਗਿਆ ਵਾ ਤੇ ਲੈਂਟਰ ਡਿੱਗਣ ਦਾ ਖਤਰਾ ਵਾ। ਇਸ ਕਰਕੇ ਅਸੀਂ ਆਪਣੇ ਬੱਚੇ ਲੈ ਸਮਾਨ ਚੁੱਕ ਰਹੇ ਹਾਂ, ਆਪਣੇ ਬੱਚੇ ਲੈ ਕੇ ਆਪਣੇ ਰਿਸ਼ਤੇਦਾਰਾਂ ਦੇ ਘਰ ਚੱਲੇ ਹਾਂ।
ਤੁਸੀਂ ਦੇਖ ਰਹੇ ਜੇ Max 24 Punjab news channel. ਸਾਡੇ ਚੈਨਲ ਨੂੰ ਲਾਈਕ, ਸਬਸਕ੍ਰਾਈਬ ਤੇ ਸ਼ੇਅਰ ਜ਼ਰੂਰ ਕਰੋ ਤਾਂ ਜੋ ਸਾਡੀਆਂ ਆਉਣ ਵਾਲੀਆਂ ਨਵੀਆਂ ਤੇ ਤਾਜ਼ੀਆਂ ਖਬਰਾਂ ਤੁਹਾਡੇ ਤੱਕ ਪਹੁੰਚ ਰਹਿਣ। ਬੀਤੀ ਰਾਤ ਨੂੰ ਤੇਜ਼ ਮੀਂਹ ਪੈਣ ਕਾਰਨ ਤਰਨਤਾਰਨ ਸ਼ਹਿਰ ਦੇ ਵਿੱਚ ਨੀਵੇਂ ਏਰੀਏ ਦੇ ਵਿੱਚ ਲੋਕਾਂ ਦੇ ਘਰ 'ਚ ਵੜਿਆ ਮੀਂਹ ਦਾ ਪਾਣੀ ਅਤੇ ਕਈ ਘਰਾਂ ਦੀਆਂ ਛੱਤਾਂ ਬੈਠ ਜਾਣ ਕਾਰਨ ਲੋਕ ਆਪਣੇ ਘਰ ਖਾਲੀ ਕਰਕੇ ਰਿਸ਼ਤੇਦਾਰਾਂ ਦੇ ਘਰ ਵੱਲ ਜਾਣ ਲਈ ਹੋਏ ਮਜਬੂਰ। ਪਿਛਲੇ ਕਈ ਦਿਨਾਂ ਤੋਂ ਰੁਕ-ਰੁਕ ਕੇ ਮੀਂਹ ਪੈਣ ਕਾਰਨ ਅਤੇ ਬੀਤੀ ਰਾਤ ਬਹੁਤ ਤੇਜ਼ ਮੀਂਹ ਪੈਣ ਕਾਰਨ ਤਰਨਤਾਰਨ ਸ਼ਹਿਰ ਰੇਲਵੇ ਲਾਈਨ ਰੋਈ ਕੰਡਾ ਦੇ ਨਾਲ ਨੀਵੇਂ ਇਲਾਕੇ ਦੇ ਵਿੱਚ ਪਾਣੀ ਘਰਾਂ 'ਚ ਜਾ ਵੜਿਆ, ਜਿਸ ਕਾਰਨ ਲੋਕਾਂ ਦੇ ਘਰਾਂ ਦੇ ਲੈਂਟਰ ਵਾਲੀਆਂ ਛੱਤਾਂ ਤੇ ਕੰਧਾਂ ਤੇ ਵਿਹੜੇ ਬੈਠ ਗਏ। ਕਈ ਘਰਾਂ ਦੀਆਂ ਛੱਤਾਂ ਬੈਠ ਜਾਣ ਕਾਰਨ ਲੋਕ ਆਪਣੇ ਘਰਾਂ ਦੇ ਘਰੇਲੂ ਸਮਾਨ ਨਿੱਜੀ ਸਾਧਨ ਰਾਹੀਂ ਆਪਣੇ ਨਜ਼ਦੀਕੀ ਰਿਸ਼ਤੇਦਾਰਾਂ ਦੇ ਘਰ ਵੱਲ ਜਾਣ ਲਈ ਮਜਬੂਰ ਹੋਏ ਨੇ। ਲੋਕਾਂ ਨੂੰ ਇਹ ਡਰ ਸਤਾਏ ਜਾ ਰਿਹਾ ਹੈ ਕਿ ਕਿਸੇ ਸਮੇਂ ਘਰ ਦੀ ਛੱਤ ਡਿੱਗਣ ਕਾਰਨ ਕੋਈ ਜਾਨੀ ਨੁਕਸਾਨ ਨਾ ਹੋਵੇ। ਇਸ ਸੰਬੰਧੀ ਜਾਣਕਾਰੀ ਦਿੰਦਿਆਂ ਬੀਬੀ ਰਾਣੀ ਅਤੇ ਹਰੋਨਾ ਨੇ ਪੰਜਾਬ ਸਰਕਾਰ ਤੋਂ ਮੰਗ ਕੀਤੀ ਹੈ ਕਿ ਸਾਡੇ ਘਰਾਂ ਦੀਆਂ ਦੁਬਾਰਾ ਛੱਤਾਂ ਪਾਉਣ ਲਈ ਸਾਡੀ ਮਾਲੀ ਸਹਾਇਤਾ ਕੀਤੀ ਜਾਵੇ, ਜਿਸ ਦੇ ਨਾਲ ਉਹਨਾਂ ਲਈ ਦੁਬਾਰਾ ਰਹਿਣ ਬਸੇਰਾ ਬਣ ਸਕੇ। ਤੁਸੀਂ ਵੀ ਦੇਖੋ ਨਿਊਜ਼ ਡੈਸਕ ਤੋਂ ਸਰਬਜੀਤ ਸਿੰਘ ਦੀ ਵਿਸ਼ੇਸ਼ ਰਿਪੋਰਟ।
ਇੱਕ ਕੀ ਨਾਮ ਭੈਣ ਜੀ?
ਰਾਣੀ।
ਇਹ ਕੀ ਗੱਲਬਾਤ ਇੱਥੇ ਹੋਈ ਆ?
ਇਹ ਵੀਰ, ਆ ਮੀਂਹ ਨੇ ਹੀ ਮਾਰ ਕਰਤੀ ਮਹੱਲੇ ਦਾ। ਗਲੀ ਦਾ ਪਾਣੀ ਸਾਰਾ ਸਾਡੇ ਵਿਹੜੇ 'ਚ ਹੀ ਆ ਜਾਂਦਾ, ਸਾਡੇ ਕੋਲ ਭਰਤੀ ਨਹੀਂ ਪੈਣ ਡਈ, ਨੀਵਾਂ ਵਾ।
ਅੱਛਾ।
ਕੀ ਕਰੀਏ? ਮੁੰਡਿਆਂ ਦੇ ਕੋਠੇ ਡਿੱਗਣ ਨੂੰ ਤਿਆਰ ਹੋ ਗਏ, ਇੱਕ ਲੱਤ ਤੋਂ ਹੋ ਜਾ, ਉਹ ਹੈਂਡੀਕੈਪ ਆ, ਉਹਦਾ ਤੇ ਕੋਠਾ ਡਿੱਗਣ ਨੂੰ ਤਿਆਰ ਹੋ ਗਿਆ ਤੇ ਅਸੀਂ ਤੇ ਬਹਿ ਕੇ ਰਾਤ ਕੱਟੀ।
ਕਾਫੀ ਮੀਂਹ ਪੈ ਗਿਆ ਰਾਤੀ।
ਕਾਫੀ ਮੀਂਹ ਪੈ ਗਿਆ। ਮੀਂਹ ਨੇ ਜਿੰਨਾ ਪਾਣੀ ਸੀ ਸਾਰਾ ਸਾਡੇ ਵਿਹੜੇ 'ਚ, ਸਾਡੇ ਕੋਲ ਨਹੀਂ ਭਰਤੀ ਪੈ ਸਕਦੀ ਇੰਨੀ ਛੇਤੀ।
ਕੀ ਮੰਗ ਕਰਦੇ ਹੋ?
ਅਸੀਂ ਕੀ ਕਰਨਾ, ਅਸੀਂ ਆਨੇ ਵੀ ਇਹ ਸਾਡਾ ਕੋਈ ਮਸਲਾ ਹੱਲ ਕਰਨ। ਸਾਡੇ ਤੇ ਜਿਹੜੇ ਆਏ ਆ ਉਹ ਵੀ ਨਹੀਂ ਸਾਨੂੰ ਦੇਣ ਡਏ ਕੋਠੇ ਦੇ ਵੀ।
ਮੇਰਾ ਨਾਂ ਭਾਜੀ ਬਬਲੀ ਕੌਰ।
ਕੀ ਗੱਲਬਾਤ ਹੋਈ ਹੈ? ਕਿਉਂ ਵਿਹਲਾ ਕਰ ਰਹੇ ਮਕਾਨ?
ਗੱਲਬਾਤ ਭਾਜੀ ਇਹ ਹੋਈ ਹੈ ਵੀ ਰਾਤ ਬਾਰਿਸ਼ ਹੋਣ ਦੇ ਕਾਰਨ ਸਾਡਾ ਕੰਧਾਂ ਦੀਆਂ ਨੀਹਾਂ ਸਾਰੀਆਂ ਬਹਿ ਗਈਆਂ ਨੇ ਤੇ ਆਹ ਸਾਰਾ ਹੀ ਜਮਰਾ ਹੋ ਗਿਆ ਵਾ ਤੇ ਲੈਂਟਰ ਡਿੱਗਣ ਦਾ ਖਤਰਾ ਵਾ। ਇਸ ਕਰਕੇ ਅਸੀਂ ਆਪਣੇ ਬੱਚੇ ਲੈ ਸਮਾਨ ਚੁੱਕ ਰਹੇ ਹਾਂ, ਆਪਣੇ ਬੱਚੇ ਲੈ ਕੇ ਆਪਣੇ ਰਿਸ਼ਤੇਦਾਰਾਂ ਦੇ ਘਰ ਚੱਲੇ ਹਾਂ। ਸਾਡਾ ਬਹੁਤ ਜ਼ਿਆਦਾ ਨੁਕਸਾਨ ਹੋ ਗਿਆ ਵਾ। ਇਸ ਕਰਕੇ ਅਸੀਂ ਸਰਕਾਰ ਨੂੰ ਬੇਨਤੀ ਕਰਦੇ ਹਾਂ ਕਿ ਸਾਡੇ ਹੈਲਪ ਕੀਤੀ ਜਾਵੇ ਕਿਸੇ ਤਰੀਕੇ ਨਾਲ। ਬਹੁਤ ਜ਼ਿਆਦਾ ਸਾਡੇ ਘਰ ਦੇ ਹਾਲਾਤ ਮਾੜੇ ਹੋ ਚੁੱਕੇ ਨੇ। ਅਸੀਂ ਗਰੀਬ ਬੰਦੇ ਹਾਂ, ਦਿਹਾੜੀ ਧੱਪਾ ਕਰਕੇ ਆਪਣਾ ਢਿੱਡ ਭਰਦੇ ਹਾਂ ਤੇ ਇੰਨਾ ਨੁਕਸਾਨ ਅਸੀਂ ਨਹੀਂ ਝੱਲ ਸਕਦੇ ਕਿਸੇ ਤਰੀਕੇ ਨਾਲ ਵੀ।